ਕਰ ਲੈ ਗੱਲ, ਕਰ ਲੈ ਯਾਰ।
ਮੇਰਾ ਭਰਾ।
ਜਿਹੜਾ ਜਿਹੜਾ ਨੰਬਰ ਆ ਤੁਹਾਡਾ ਕੀ ਲੱਗਦਾ ਇਹ? ਅੱਛਾ ਅੱਛਾ ਬਾਈ, ਐਕਸੀਡੈਂਟ ਹੋ ਗਿਆ ਪੁਲ ਦੇ ਉੱਪਰ। हाँ, जो नानकसर गुरुद्वारा है उसके सामने बिल्कुल ऊपर है।
शुदा था या कुंवारा था?
नहीं, कुंवारा था।
अभी शादी नहीं हुई।
शादी नहीं हुई थी। आप गांव के हो इसके के?
मेरे चाचे का लड़का है।
चाचा का लड़का है आपके?
ਰਾਤ ਆਪਣਾ ਹਾਈਵੇ ਤੇ ਅਹ, ਆਪਣਾ ਸਮਰਾਲਾ ਚੌਂਕ ਦੇ ਉੱਪਰ ਜਿਹੜਾ ਓਵਰ ਬ੍ਰਿਜ ਹੈ, ਉਹਦੇ ਉੱਤੇ ਇੱਕ ਮੁੰਡਾ ਸੋਨੂ ਸੀ, ਉਮਰ ਸਤਾਈ ਸਾਲ, ਉਹ ਡਿਵਾਈਡਰ ਕ੍ਰਾਸ ਕਰਨ ਲੱਗਿਆ ਸੀਗਾ, ਟੱਪ ਕੇ ਦੂਜੇ ਪਾਸੇ ਜਾਣ ਲੱਗਿਆ ਸੀ ਤਾਂ ਉਹ ਅਹ, ਅਚਾਨਕ ਉਹ ਕਿਸੇ ਵਾਹਨ ਦੀ ਲਪੇਟ 'ਚ ਆਉਣ ਕਰਕੇ ਐਕਸੀਡੈਂਟ ਤੋਂ ਡੈਥ ਹੋ ਗਈ। ਵਾਹਨ ਜਿਹੜਾ ਮੌਕੇ ਤੋਂ ਭੱਜ ਗਿਆ।
ਕਿੱਥੇ ਦਾ ਰਹਿਣ ਵਾਲਾ ਸੀ?
ਇਹ ਸੋਨੂ ਟਿੱਬਾ ਰੋਡ ਦਾ ਰਹਿਣ ਵਾਲਾ ਸੀ।
ਅੱਛਾ ਜੀ।
ਤੇ ਸਤਾਈ ਸਾਲ ਦਾ ਸੀ ਮੁੰਡਾ ਤੇ ਉੱਥੇ ਮੌਕੇ ਤੇ ਡੈਥ ਹੋ ਗਈ।
ਕਿੰਨੀ ਉਮਰ ਸੀਗੀ ਸਰ ਉਹਦੀ?
ਉਹਨੂੰ ਸਿਵਲ ਹਸਪਤਾਲ ਭੇਜਿਆ ਸੀਗਾ, ਉਹਦਾ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਹਵਾਲੇ ਕਰ ਦਿੱਤੀ।
ਸਰ, ਕਿੱਥੇ ਕਿੱਥੇ ਜਾ ਰਿਹਾ ਸੀ, ਕੁਝ ਪਤਾ ਲੱਗਿਆ ਸੀ ਕੁਝ?
ਇਹ ਆਪਣੇ ਕੰਮ ਤੋਂ ਆ ਰਿਹਾ ਸੀ, ਟਿੱਬਾ ਰੋਡ ਤੇ ਜਾਣਾ ਸੀ ਇਹਨੇ, ਉੱਥੇ ਰੁਕਿਆ, ਉੱਥੇ ਉਤਰਿਆ ਸੀਗਾ ਤੇ ਉੱਥੇ ਹੀ ਉਹ ਕ੍ਰਾਸ ਕਰਨ ਲੱਗਾ ਸੜਕ ਤਾਂ ਉੱਥੇ ਦੀ ਵਾਹਨ ਨੇ ਫੇਟ ਮਾਰ ਦਿੱਤੀ।
ਸਰ, ਕਿਹੜੀ ਗੱਡੀ ਦੇ ਨਾਲ ਹਿੱਟ ਵੱਜੀ ਹੈ?
ਉਹ ਪਤਾ ਨਹੀਂ ਲੱਗਿਆ ਅਜੇ, ਕਿਉਂਕਿ ਉੱਪਰ ਕਦੇ ਕੋਈ ਉੱਪਰ ਹਾਈਟ ਤੇ ਸੀਗਾ।
ਸਰ, ਇਸ ਮਾਮਲੇ ਦੇ ਵਿੱਚ ਕੋਈ ਸੀਸੀਟੀਵੀ ਵਗੈਰਾ ਆਈ?
ਨਹੀਂ, ਉਹ ਸਾਰੀ ਅਜੇ ਨਹੀਂ ਮਿਲੀ ਸੀ, ਕੋਸ਼ਿਸ਼ ਕੀਤੀ ਹੈ, ਉੱਥੇ ਕੈਮਰਾ ਹੈ ਨਹੀਂ ਕੋਈ ਪੁਲ ਦੇ ਉੱਪਰ।
ਤੇ ਸਰ, ਕਿਸ ਤਰੀਕੇ
ਬਾਕੀ ਤਾਂ ਫਿਰ ਵੀ ਅਹ, ਜਾਂਚ ਪੜਤਾਲ ਕਰ ਰਹੇ ਹਾਂ ਸਾਰੀ।
ਤੇ ਸਰ, ਕਿੰਨੇ ਟਾਈਮ ਦਾ ਸਮਾਂ ਸੀਗਾ ਇਹ?
ਰਾਤ ਸੀਗਾ ਦਸ ਗਿਆਰਾਂ, ਸਾਢੇ ਕੁ ਦਸ ਵਜੇ ਦਾ, ਸਾਢੇ ਨੌ ਦਸ ਵਜੇ ਦਾ।
ਸਰ, ਲਗਾਤਾਰ ਦੇਖਿਆ ਜਾਵੇ ਤਾਂ ਰੋਡ ਦੇ ਉੱਪਰ ਜਿਹੜੇ ਫਲਾਈਓਵਰ ਦੇ ਉੱਤੇ ਉਹ ਡਿਵਾਈਡਰ ਕ੍ਰੋਸ ਕਰਦੇ ਨੇ ਨੌਜਵਾਨ ਜਾਂ ਕੋਈ ਵੀ, ਤੇ ਉਹਨਾਂ ਨੂੰ ਕਿੱਦਾਂ ਅਵੇਅਰ ਕੀਤਾ ਜਾਊਗਾ ਰੋਡ ਦੇ ਉੱਤੇ?
ਹੁਣ ਜਿਹੜਾ ਹਾਈਵੇ ਤੇ ਜਿਹੜੀਆਂ ਗੱਡੀਆਂ ਚੱਲਦੀਆਂ ਬੜੀਆਂ ਫਾਸਟ ਚੱਲਦੀਆਂ ਨੇ, ਤੇ ਇਸ ਲਈ ਆਪਾਂ ਇਹੀ ਹੈ ਵੀ ਜਿਹੜਾ ਜਦੋਂ ਤੁਸੀਂ ਰੋਡ ਦੇ ਹਾਈ ਫਲਾਈਓਵਰ ਦੇ ਉੱਪਰ ਹੋ ਤਾਂ ਬੜੇ ਧਿਆਨ ਨਾਲ ਕ੍ਰਾਸ ਕਰੋ, ਹੌਲੀ ਕਰੋ, ਸਾਈਡ ਤੇ ਆਰਾਮ ਨਾਲ ਚੱਲੋ, ਤਾਂ ਹੀ ਬੰਦਾ ਬਚਾ ਬਚ ਸਕਦਾ। ਨਹੀਂ ਤਾਂ ਹਾਈਵੇ ਤੇ ਬੜੀ ਸਪੀਡ ਨਾਲ ਗੱਡੀ ਆਉਂਦੀ ਹੈ, ਉੱਥੇ ਬੜੀ ਫਿਰ ਪ੍ਰੋਬਲਮ ਕ੍ਰੀਏਟ ਹੁੰਦੀ।